ਤਾਂ ਪਤਾ ਨੀ ਇਕੱਠੀ ਜੋੜ ਪੈ ਗਿਆ ਮਾਲ ਮੋਲ ਪੱਤਾ ਜਾਣਾ ਟਾਈਮ ਨਾਲ ਨਹੀਂ ਹੋਇਆ।
ਬੇ ਮਰਨਿਆ।
ਜਾਈਏ ਤੂੰ ਇੱਥੇ ਮਾੜਾ ਮਾੜਾ ਖੰਗੂਰਾ ਖੰਗੂਰਾ ਮਾਰਨਾ।
ਬੇ ਮੈਨੂੰ ਕੀ ਪਤਾ ਸਿੱਧਾ ਹੀ ਬੂਥੜ ਚੱਕੀ ਆਉਣਾ ਤੂੰ ਹੈ।
ਹੁਣ ਫਿਰ ਤੈਨੂੰ ਪਤਾ ਤਾਂ ਹੈਗਾ, ਜਦੋਂ ਫਿਰ ਪ੍ਰੈਸ਼ਰ ਤੇ ਹੋ ਗਏ ਕੰਮ, ਗੱਡੀਆਂ ਫਿਰ ਸਿੱਧੀਆਂ ਲੈਂਡ ਹੀ ਹੁੰਦੀਆਂ ਨੇ।
ਬੇ ਮਰਨੇ, ਜਦੋਂ ਉਹਦੀ ਲੈਂਡ ਹੁੰਦੇ ਆ, ਜਦੋਂ ਮੈਂ ਵਿੱਚ ਵੜੀ ਹੁੰਨੀ ਆ। ਹੈਂ ਤੇ ਤੂੰ ਲੁੱਚਾ ਬਹੁਤ ਆ ਤੂੰ, ਮੈਨੂੰ ਦੇਖ ਕੇ ਆਇਆ ਵੀ ਗਈ ਆ ਉਧਰ ਉਹ।
ਹੁਣ ਮੈਨੂੰ ਸੁਪਨਾ ਆਉਂਦਾ।
ਹਾਂ।
ਗੁਲਾਬੋ ਸਹੁੰ ਲੱਗੇ ਤੇਰੀ, ਮੈਂ ਲੁੱਚਾ ਕਾਹਦਾ ਹੋ ਗਿਆ?
ਨਾ ਤੇ ਕੀ ਖਾ ਲਿਆ ਬਤਾ, ਤੇਰਾ ਹੁਣੀ ਪ੍ਰੈਸ਼ਰ ਪਿਆ ਹੈ।
ਹੈਂ? ਰਾਤ ਦਾ ਖਾਧਾ ਹੈਗਾ।
ਨਾ ਉਹ ਤਾਂ ਤੂੰ ਮੌਜ ਨਾਲ ਪਿਆ ਜਦੋਂ ਮੈਂ ਪਈ ਸੀ ਅੰਦਰ।
ਚੱਲ ਇਹ ਤਾਂ ਤੂੰ ਛੱਡ ਪਰਾਂ, ਅੱਜ ਦਿਨ ਯਾਦ ਹੈ ਕੀ ਹੈ?
ਦਿਨ ਤਾਂ ਮੇਰੇ ਜ਼ਿਆਦਾ ਜ਼ਿਆਦਾ ਦਿਨ ਤਾਂ।
ਹੈਂ? ਫੇਰ ਫਿਰ ਦਸ ਸਾਲ ਹੋ ਗਏ ਅੱਜ ਲਾਰੇ ਲਾਉਂਦੀ ਨੂੰ ਤੈਨੂੰ।
ਹਾਂ। ਬੇ ਕੋਈ ਨਾ।
ਦੇਖੀ ਗੁਲਾਬੋ, ਕਿਤੇ ਸਿਵਾਂ 'ਚ ਨਾ ਵਗ ਜਾ, ਭੂਤ ਬਣ ਕੇ ਤੈਨੂੰ ਚੰਬੜੂ ਮੈਂ।
ਬੇ ਮਰਨੇ, ਤੇ ਤਾਂ ਹਜੇ ਜਵਾਨੀ ਆਈ ਆਈ ਐ।
ਔਖਾ ਔਖਾ।
ਹੋਰ ਤੈਨੂੰ ਤਾਂ ਮੈਂ ਕਹਿਨੀ ਆ ਵੀ ਹਜੇ ਤਾਂ ਤੂੰ ਨਿਆਣਾ ਗਾ, ਹਜੇ ਨਾ ਵਿਆਹ ਵੀ ਉਹਦੇ ਚੱਕਰਾਂ 'ਚ ਪੈ।
ਪੂੰਜ ਵਰਗੀ ਮਿਲੂਗੀ ਤੇ ਦਸ ਵਰਗੀ।
ਬੇ ਮੈਂ ਕਿਹਾ ਕਹੇ ਜੀ ਮਰਜ਼ੀ ਲਿਆਈ, ਉਹੀ ਜੀ ਮਿਲੂ ਤੈਨੂੰ ਤਾਂ।
ਅੱਛਾ, ਦਾ ਪ੍ਰੈਸ਼ਰ ਜਿਹਾ ਵੀ ਘਟ ਗਿਆ।
ਹੋਰ ਹੁਣ
ਆਏ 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 ਮੈਨੂੰ ਤੇਰਾ ਮੂੰਹ ਮਾਰਦਾ, ਜਦੋਂ ਮੈਂ ਤੇਰਾ ਮੁਖੜਾ ਦੇਖਣਾ ਨਾ, ਮੇਰੇ ਇੱਕ ਸੌ ਇੱਕ ਦੁੱਖ ਟੁੱਟਦੇ ਆ ਸਹੀ, ਇੱਕ ਸੌ ਇੱਕ ਤੋਂ।
ਹੋਰ ਤੇਰੇ ਤਾਂ ਟੱਟੀ ਆਈ ਵੀ ਪੁੱਠੀ ਮੁੜ ਗਈ।
ਹਾਂ, ਚੜ ਗਈ ਦਹਾਂ ਨੂੰ ਜਿਵੇਂ ਜਹਾਜ਼ ਚੜਦਾ ਹੁੰਦਾ।
ਹਾਂ। ਨਾ ਪਰ ਤੈਨੂੰ ਸ਼ਰਮ ਆਉਣੀ ਚਾਹੀਦੀ, ਬਹਿ ਜਾਣਿਆ ਤੂੰ ਖੰਗੂਰਾ ਮਾਰ ਕੇ ਤਾਂ ਸਿੱਧਾ ਹੀ ਆਉਣਾ ਬਾ- ਬਾਸ ਬੋਕੀ ਵਾਂਗੂ ਭੱਜਿਆ।
ਹਾਂ, ਉਹੀ ਗੱਲ ਆ, ਉੱਪਰੋਂ ਤਾਂ ਬਾਜ ਫੇਰ ਹੀ ਨਿਕਲੂ ਜੇ ਥੱਲੇ ਸਿਸਟਮ ਠੀਕ ਹੋ। ਹੁਣ ਥੱਲੜਾ ਸਿਸਟਮ ਤਾਂ ਉਹਦੇ ਵਾਂਗੂ ਲੀਕ ਹੋਣ ਤੇ ਆ ਰਿਹਾ।
ਚੱਲ ਪਹਿਲਾਂ ਮੇਰੀ ਮੇਰੀ ਗੱਲ ਸੁਣ, ਪਹਿਲਾਂ ਤੂੰ ਹੌਲਾ ਹੋ ਜਾ, ਫਿਰ ਕਰਦੇ ਆਂ ਗੱਲ।
ਹੂੰ। ਚੱਲ ਆ ਜਾ ਫਿਰ।
ਆਹੋ।
ਉਹ ਕਿੱਧਰ ਗਿਆ?
ਉਹ ਤਾਂ ਉੱਧਰ ਗਿਆ ਸੀ ਆਪਣੇ ਕੈਲੇ ਕੰਨੀ।
ਇਹ ਮੇਰਾ ਸਾਲਕੜਾ ਤਰਕੀ ਕੇਲੇ ਦੇ ਕੀ ਕਰਨ ਵਗ ਜਾਂਦਾ। ਤੈਨੂੰ ਆਖਿਆ ਤੂੰ ਗੌਰ ਗੌਰ ਰੱਖ, ਐਵੇਂ ਕਦੇ ਕੋਈ ਬਹਿਬਤ ਨਾ ਕਰ ਦੇਣ ਕੁੜੀ ਚਿੜੀ ਦੀ।
ਵੇ ਮਰਨਿਆ, ਆ ਕੇ ਕਹਿੰਦੇ ਹੁੰਦੇ ਨੇ ਜੇ ਆ ਜੇਠ ਤਾਂ ਮਿੱਟੀ ਦਾ ਮਾਣ ਨਹੀਂ ਹੁੰਦਾ, ਤੂੰ ਤਾਂ ਫੇਰ ਵੀ ਤਿੰਨ ਦਿਨ, ਮੈਂ ਕਿਹਨੂੰ ਕਿਹਦੀ ਗੌਰ ਕਰਾਂ?
ਓਏ ਆਏ ਆ, ਕੈਲਾ ਬੰਦਾ ਸਹੀ ਨਹੀਂ ਹੈਗਾ।
ਵੇ ਤੇਰੇ ਉਹਨੇ ਕੀ ਚਲੂਣੇ ਲੜਾਤੇ ਵੇ ਬਹਿ ਜਾਣਾ, ਤੂੰ ਕਿੰਨਾ ਕੁ ਸਹੀ ਐ, ਤੂੰ ਸਿੱਧੇ ਭਰਜਾਈ ਦੇ ਵਾਂਗ ਵੜਦਾ ਟੱਟੀ ਚ।
ਹੈਂ? ਮੈਂ ਤੈਨੂੰ ਭਰਜਾਈ ਕਦੇ ਊਂ ਤਾਂ ਨਹੀਂ ਹੈਗਾ, ਐਂ ਸ਼ਰਾਰਤ ਤਾਂ ਨਹੀਂ ਕੀਤੀ।
ਬੇ ਹੱਥ ਨਾਲ ਲਾ ਦੀ, ਮੈਂ ਮਰਨਿਆ।
ਨਹੀਂ ਲਾਉਂਦਾ, ਹੁਣ ਤੂੰ ਤਾਂ ਆਪ ਗੰਦੀ ਹੋਈ ਪਈ ਆ, ਮੈਂ ਸਮਾਂ ਦੀ ਉਹ ਹੋਣਾ ਸੁੱਚਾ ਬੰਦਾ ਮੈਂ।
ਲੈ ਮੈਂ ਕਹਦਾ ਗੰਦੀ ਹੋ ਕੇ ਬਹਿ ਜਾਣੇ।
ਹੁਣ ਇੱਧਰ ਨਹੀਂ ਜਾ ਕੇ ਆਈ ਗਰਕੀ ਕੰਨੀ ਹੈ।
ਅੱਛਾ ਅੱਛਾ, ਹਾਂ ਸੱਚ, ਮੈਂ ਵੀ ਹੱਥ ਧੋਣੇ ਸੀ। ਚੰਗਾ ਤੂੰ ਹੌਲੀ ਹੋਇਆ।
ਹਾਂ, ਹੱਥ ਹੋਈ ਪਈਆਂ ਤੇਰੇ ਵਾਲੇ ਵੀ ਜਮਾ ਥੋੜਾ ਆ ਗਿਆ ਨਾ ਜਨਤਾ ਦਾ ਪੱਟ ਤੇ ਹੈ। ਜਿਹੜਾ ਸਹੀ ਬੰਦਾ ਉਹਨੂੰ ਮੇਰੇ ਸਾਲਕੜੇ ਦੇ ਜਮਾ ਨਹੀਂ ਉਹ ਕਰਦੇ ਹੈਗੇ। ਇੱਕ ਦੇ ਨੇ ਚਾਦਰਾ ਵੀ ਪਾਟਿਆ ਪਿਆ, ਮੈਨੂੰ ਚਾਦਰਾ ਵੀ ਨੀ ਲੈ ਕੇ ਦਿੱਤਾ ਓਏ। ਪੈਸੇ ਮਾਰੀ ਕਹਿ ਦੇਣਗੇ ਆ ਦੇਈ ਦੇਈ ਚਿੜਿਆ ਪੈਸੇ ਹੈ। ਹਾਂ ਨੀ ਦੀ ਗਰਕੀ ਵੀ ਆਏ ਹੋਈ ਪਈ ਆ ਜਿਵੇਂ ਰੋਡ ਪੇਜ ਦੀ ਨਾ ਲਾਰੀ ਦੀ ਇੱਕ ਪਾਸਾ ਟੇਢੀ ਹੋ ਜਾਂਦੀ ਹੈ ਜਦੋਂ ਵਜਨ ਪੈ ਜਾਂਦਾ। ਯਾਰ ਕਿੱਥੇ ਰਹਿ ਗਈ ਹੈਂ? ਹਾਂਜੀ, ਸੱਜਣੇ ਦੇ ਗਿਆਰਾਂ ਬਾਰਾਂ ਵੱਜ ਗਏ, ਅੱਜ ਕੀ ਲੋੜਾ ਆ ਗਿਆ ਨਪੁੱਤਿਆਂ ਦਾ? ਸਾਲੇ ਦਾ ਕੋਈ ਆਉਂਦਾ ਨਹੀਂ ਨਾ, ਕੁੜੀ ਨਹੀਂ ਫੜਕਦੀ ਹੈਗੀ ਹੈ। ਕਮਾਲ ਦੀ ਗੱਲ ਆ, ਊਂ ਤਾਂ ਨਹੀਂ ਕਿਤੇ ਮੇਰੇ ਛਾਣਕਣੇ ਦਾ ਉਹ ਕਹਿੰਦੇ ਹੁੰਦੇ ਆ ਸੱਤ ਸੌ ਕਿ ਅੱਠ ਸੌ ਚੁਤਾਲੀ ਚ ਗੋਲੀ ਤਾਂ ਨਹੀਂ ਲੱਗ ਗਈ ਓਏ? ਲੰਡਿਆ ਕਦੇ ਇੱਥੇ ਨਾ ਬੈਠਾ ਰਹੀਂ, ਕਦੇ ਪੁੜੇ ਕਟਾਣੇ ਬਿਨਾਂ ਗੱਲ ਤੋਂ। ਤੇਰੇ ਤਾਂ ਪੈਂਦੀਆਂ ਵੀ ਆਈ ਵਾਰ ਹੁੰਦੀਆਂ ਨੇ। ਸੱਜਰੇ ਦੇ ਵੀਹ ਤੀਹ ਕਿੱਲੋਂ ਦੇ ਸੀ ਪਾਈਆ ਕਰੇਗੀ ਮੇਰੇ ਹੈ ਘਸ ਗਏ। ਕੁੱਟ ਵੀ ਥੋੜੀ ਪਈ ਐ ਤੇਰੀ ਹੈ। ਇੰਨਾ ਸਾਰਾ ਹੋ ਗਿਆ, ਹਰੇਕ ਥਾਵੇਂ ਕੁੱਟ ਖਾਧੀ ਐ। ਕੁੱਟ ਵੀ ਬਹਾਦਰ ਬੰਦੀ ਖਾਊ, ਡਰਪੋਕ ਥੋੜੀ ਆ। ਚੱਲ ਜਿੰਨਾ ਚਿਰ ਭਰਜਾਈ ਆ ਲੰਡਿਆ ਤੇਰੀ ਤੱਤੀ ਬਾਣੀ ਲੱਗਦੀ ਹੈਗੀ ਲੋਕਾਂ ਦੀ। ਆ ਕੈਲਾ ਕਿਵੇਂ ਤੁਰਿਆ ਆਉਂਦਾ ਹੈਗਾ ਓਏ? ਠੰਡ ਤਾਂ ਨਹੀਂ ਕਰਤਾ ਨੇ ਸੱਜਰੇ ਨੇ ਇੰਨੀ ਕਾਹਲੀ ਨਾਲ ਆਉਂਦੇ। ਇੱਥੇ ਬਹਿ ਜਾ, ਸੀਟ ਲਾਈਏ ਥੱਲੇ।
ਉਹ ਕਿਵੇਂ ਲੰਡਿਆ?
ਠੀਕ ਹੈ ਕੈਲਿਆ।
ਓਏ ਠੀਕ ਹੈ, ਇੱਥੇ ਕਿਵੇਂ ਮੈਂ ਢੈਸੇ ਕਰਦਾ ਮੇਰੇ ਲੰਡਿਆ? ਇਹ ਮਾਰਤੇ ਆ ਓਏ।
ਮਾਰਨ ਨੂੰ ਦੱਸ ਮੈਂ ਕੀ ਕਰਨਾ, ਤੂੰ ਕਿਵੇਂ ਜੇ ਚੱਕੀ ਆਉਣਾ ਲੱਤ?
ਓਏ ਮੈਂ ਤਾਂ ਲੱਤ ਚੱਕ ਲਈ ਸੀ, ਚਾਦਰ ਅੜਦਾ ਸੀ।
ਚਾਦਰਾ ਚੱਕ ਸੱਜਰੇ, ਲੱਤ ਥੋੜੀ ਚੱਕਣੀ ਹੁੰਦੀ ਐ ਓਏ।
ਓਏ ਅੱਜ ਇੱਥੇ ਕਿਵੇਂ ਬੈਠਾ ਲੰਡਿਆ?
ਕਿਉਂ, ਤੇਰਾ ਢਿੱਡ ਦੁਖਦਾ?
ਓਏ ਮੈਂ ਤਾਂ ਗੋਲੀ ਲੈਤੀ ਹੈ, ਢਿੱਡ ਦੁਖਦੀ ਸੀ ਪਹਿਲੀ, ਦੁਖੀ ਜਾਂਦਾ ਸੀ।
ਹਾਂ, ਤੂੰ ਤਾਂ ਮੱਚਦਾ ਲੰਡੇ ਤੇ, ਮੈਨੂੰ ਪਤਾ ਹੈ, ਮੁੱਛ ਖੜੀ ਹੁੰਦੀ ਆ।
ਓਏ ਲੰਡਿਆ, ਓਏ ਭਰਜਾਈ ਨੂੰ ਕੀ ਖਵਾਉਣਾ ਓਏ?
ਹਾਂ। ਕਿਉਂ, ਛੋਲੇ ਖਵਾਉਣਾ?
ਛੋਲੇ ਲਿਆ ਰੱਖੇ ਐ।
ਹਾਂ।
ਉਹਦਾ ਨਿਖਰਦੀ ਤੁਰੀ ਜਾਂਦੀ ਆ ਓਏ ਲੰਡਿਆ, ਬਹੁਤ ਫਿਕਰ ਰੱਖਦੀ ਆ ਤੇਰਾ।
ਭਾਈ ਮੈਂ ਵੀ ਪੂਰਾ ਰੱਖਦਾ ਹੈ। ਮੇਰੇ ਬਾਈ ਦਾ ਚਾਹੇ ਵੀਹ ਕਿਲੋ ਬਾਜਾ ਰਹਿ ਜੇ, ਪਰ ਭਰਜਾਈ ਦਾ ਤਾਂ ਮੈਂ ਸਵਾ ਡੇਢ ਕੁਇੰਟਲ ਕਰਨਾ ਹੀ ਕਰਨਾ, ਭਾਵੇਂ ਮੈਨੂੰ ਘਰ ਖਵਾਉਣਾ ਪੈ ਜੇ ਸਾਰਾ।
ਓਏ ਤਾਂ
ਐ ਨਾ ਕੋਈ ਕਹਦੇ ਲੰਡੇ ਦੀ ਭਰਜਾਈ ਉਹ ਰਹਿ ਗਈ ਮਾੜੀ।
ਓਏ ਲੰਡਿਆ, ਤੇਰੀ ਵੀ ਉਮਰ ਕਹਿੰਦੇ ਆ ਵੱਧ ਗਈ, ਅੱਗੇ ਨੂੰ ਤਾਂ ਜਵਾਨ ਹੋ ਗਿਆ ਤੂੰ, ਬਾਹਲਾ ਖਿਆਲ ਰੱਖਦੀ ਆ ਤੇਰਾ ਉਹ।
ਹਾਂ, ਕਹਿੰਦੀ ਐ ਭਰਜਾਈ ਐ ਹਲਦੀ ਵਾਲਾ ਦੁੱਧ ਦਿੰਦੀ ਐ।
ਅੱਛਾ।
ਔਰ ਕੋਈ ਮਾੜੀ ਮੋੜੀ ਹੋਟੀ ਗੱਲ ਆ ਤਾਂ ਉਹਦੇ ਸਾਲਿਓ ਤੁਸੀਂ ਹੁੱਜਾ ਲਾਉਣੇ ਹੁੰਦੇ ਹੋ ਵੀ ਹਲਦੀ ਵਾਲਾ ਦੁੱਧ ਪੀਂਦਾ ਲੰਡਾ।
ਓਏ ਅਸੀਂ ਕੀ ਲੰਡਿਆ ਹੁੱਜਾਂ ਲਾਉਣੀ ਏ?
ਪਤਾ ਮੈਨੂੰ।
ਅਸੀਂ ਤਾਂ ਐ ਰੋਂਦੇ ਹਾਂ ਵੀ ਸਾਨੂੰ ਵੀ ਇਹੋ ਜਿਹੀ ਰੱਬ ਭਰਜਾਈ ਦੇ ਦਿੰਦਾ।
ਆ ਗਈ ਸੀਗੀ ਭਜਾਈ ਆ ਤੈਂ ਹੁੱਜਾ ਮਾਰ ਕੇ।
ਓਏ ਹੁੱਜਾਂ ਕਿੱਥੇ ਮਾਰਦੀਆਂ ਲੰਡਿਆ, ਤੇਰੀ ਤਾਂ ਬਾਹਲੀ ਸੇਵਾ ਹੁੰਦੀ ਏ, ਜੇ ਸਾਡੀ ਸੇਵਾ ਹੁੰਦੀ ਦੋ ਸਾਲ ਹੋਰ ਕੱਟ ਜਾਂਦੇ।
ਕਰਾਈ ਦੀ ਐ ਸੇਵਾ ਯਾਰ, ਹੁਣ ਮੈਂ ਵੀ ਸੇਵਾ ਕਿੰਨੀ ਕਰਦਾ ਭਰਜਾਈ ਦਾ। ਤੂੰ ਤਾਂ ਤਾਪ ਜੇ ਤਾਪ ਚੜ ਜੇ ਨਾ, ਅੱਠ ਪਿੰਡਾਂ ਦੇ ਡਾਕਟਰ ਮੈਂ ਐ ਸੱਦ ਲਾਣਾਗਾ ਜਿਵੇਂ ਮੁੱਖ ਮੰਤਰੀ ਸੱਦਦਾ ਹੁੰਦਾਗਾ ਸਿਕਿਉਰਟੀ ਗਾਰਡਾਂ ਨੂੰ।
ਓਏ ਫਿਰ ਸੱਦਣੀ ਏ ਲੰਡਿਆ, ਜਦੋਂ ਦੁੱਖਿਆਂ ਵਾਲੀ ਭਰਜਾਈ ਦਾ ਇੰਨਾ ਰੱਖੀ ਐ।
ਹਾਂ, ਚੱਲਦੀ ਐ। ਮੈਨੂੰ ਐਂ ਦੱਸ, ਸਾਡਾ ਵਾਲਾ ਤੜਕੇ ਤੜਕੇ ਤੇਰੇ ਕੋਲੇ ਲੈਣ ਕੀ ਆਉਂਦਾ ਓਏ?
ਓਏ ਮੇਰੇ ਕੋਲੇ ਤਾਂ ਊਈਂ ਆ ਜਾਂਦਾ ਦੋ ਮਿੰਟ ਚਿੱਤ ਪਰਚਾਉਣ ਲਈ।
ਉਹਦਾ ਜੀ ਜੂ ਨਹੀਂ ਲੱਗਦਾ ਕਈਆਂ ਦੇ ਦਾ। ਕਹਿੰਦਾ ਮੈਂ ਕਹੇ ਉਹ ਪਤਾ ਨਹੀਂ ਕੀ ਹੋਇਆ ਪਿਆ ਗਾ ਉਹਨੂੰ।
ਕਿਉਂ? ਚੰਗੀ ਭਲੀ ਘਰੇ ਵਹੁਟੀ ਹੈਗੀ, ਉਹਦਾ ਚਿੱਤ ਲੱਗਣ ਨੂੰ ਕੀ ਹੋਇਆ?
ਓਏ ਵਹੁਟੀ ਦਾ ਕੰਜਰ ਦੀ ਹੋਰ ਹੀ ਬਲੱਡ ਵਧਾਈ ਫਿਰਦੀ ਹੁੰਦੀ ਐ।
ਕਿਉਂ?
ਪਤਾ ਨਹੀਂ ਕੀ ਲੜਾਈ ਲੜੂਈ ਘਰੇ ਚੱਲੀ ਜਾਂਦੀ ਐ ਝਗੜਿਆ ਝਗੜੇ ਨਾਲ।
ਨਾ, ਲੜਾਈ ਲੜੂਈ ਕੋਈ ਨਹੀਂ, ਉਹ ਤਾਂ ਮੀਆਂ ਬੀਬੀ ਆਏ ਰਹਿੰਦੇ ਆ, ਜੰਮੇ ਜੰਮੇ ਤੋਤਾ ਤੋਤੀ ਰਹਿੰਦੇ ਆ।
ਅੱਛਾ, ਜਿਵੇਂ ਤੋਤਾ ਠੁੰਗ ਫਸਾ ਲੈਂਦਾ ਹੈ।
ਹਾਂ, ਤੈਨੂੰ ਕਿਹਨੇ ਕਹਤਾ? ਹਾਂ, ਫਸਾਉਂਦੇ ਆਏ ਤਾਂ। ਹਾਂ, ਤੈਨੂੰ ਕਿਹਨੇ ਕਹਤਾ?
ਅੱਛਾ। ਓਏ ਮੈਂ ਤਾਂ ਸੁਣੀ ਸੀ ਲੰਡਿਆ।
ਕੀ ਤੋਂ?
ਓਏ ਆ ਹੁਣ ਕਾਹਨੂੰ ਪੜਦੇ ਖਲਾਉਣਾ ਕਿਸੇ ਦੇ ਅਗ-
ਤੇ ਜਦੋਂ ਹੁਣ ਖੋਲੀ ਦਿੱਤੇ ਚੱਕ ਦੇ ਚਾਦਰ।
ਓਏ ਚਾਦਰ ਕਾਹਨੂੰ ਚੱਕਣੀ ਆ, ਖਲਿਆਰੇ ਪੈ ਜਾਣਗੇ।
ਐ ਕਿਵੇਂ ਪੈ ਜਾਣਗੇ? ਲੰਡੇ ਹੁਣ ਦੇਖ ਲਾਰੇ ਪੈ ਗਏ ਬਸ, ਫੇਰ ਤਾਂ ਭੈਣ ਮਰਾਵੇ, ਹੁਣ ਨੂੰ ਤਾਂ ਦੁਨੀਆ ਮਰ ਜਾਂਦੀ।
ਓਏ ਲੰਡਿਆ, ਘਰੇ ਬਾਬੂ ਜਾਂ ਕਿਤੇ ਕੋਈ ਹੋਰ ਬਾਜੀ ਮਾਰ ਜੇ।
ਹਾਂ। ਕਿਉਂ? ਕਿਉਂ ਓਏ?
ਹੋਰ ਦੁੱਧ ਤੱਤਾ ਹਲਦੀ ਵਾਲਾ ਕਰਿਆ ਪਿਆ ਭਰਜਾਈ ਨੇ।
ਉਹ ਤੈਨੂੰ ਬੜਾ ਪਤਾ ਓਏ, ਲੰਡੀਆਂ ਪੈ ਜਾਣਗੀਆਂ, ਕੀ ਫਾਇਦਾ ਹੈ?
ਓਏ ਲੈ ਆ ਹੁਣੀ ਕਹਿ ਕੇ ਹਟਿਆ।
ਬੇ ਦੁੱਧ ਬਾਅਦ ਪੀ ਲੈ ਘਰੇ ਜਾ ਕੇ।
ਓਹੋ, ਤੂੰ ਇੱਥੇ ਕੀ ਕਰਨ ਆ ਗਈ ਭਰਜਾਈ?
ਬੇ ਮੈਂ ਤਾਂ ਤੈਨੂੰ ਦੇਖਦੀ ਫਿਰਦੀ ਸੀ, ਮੈਂ ਕਿਹਾ ਦੁੱਧ ਨਾ ਠੰਡਾ ਹੋ ਜੇ, ਬਦਾਮ ਬਦੂਮ ਪਾ ਕੇ।
ਲੈ ਕਿਉਂ ਐ ਭਾਲ ਭਾਲ ਪਿਆਉਂਦੀ ਐ।
ਓਏ ਤਾਂ ਹੀ ਤਾਂ ਭਰਜਾਈ ਅਹ ਲਾਲ ਲਾਲ ਕਰ ਰੱਖਿਆ ਮੂੰਹ।
ਹਾਂ
ਬੇ ਬਦਾਮ ਬਦੂਮ ਪਾ ਕੇ ਮੈਂ ਤਾਂ ਰੱਖ ਕੇ ਆਈ ਆਂ ਢੱਕ ਕੇ। ਨਾ ਤੂੰ ਉਂਗਲਾਂ ਜਿਹੀ ਕੀ ਲਾਈ ਜਾਂਦਾ ਵੇ?
ਜਾਨਾ ਭਰਜਾਈ।
ਉਂਗਲ ਤਾਂ ਲਾਈ ਨਹੀਂ, ਲਾਈ ਸੀ ਹੁਣ।
ਨਾ ਮੇਰੀ ਗੱਲ ਸੁਣ, ਵਿਆਹ ਦੀ ਤੈਨੂੰ ਕਾਹਲੀ ਕਿ ਮੈਨੂੰ ਕਾਹਲੀ ਆ?
ਓਏ ਭਰਜਾਈ ਉ
ਵਿਆਹ ਕਰ ਦੂੰਗੀ, ਤੇਰੀ ਉਮਰ ਕਿੱਥੇ ਤੇ ਇਹਦੀ ਉਮਰ ਕਿੱਥੇ?
ਓਏ ਉਮਰ ਨਾ ਟੱਪ ਜੇ ਫਿਰ ਕੀ ਕਰੂ, ਕਾਗਜ਼ ਕਿੱਥੇ ਭਰੂ?
ਵੇ ਮੇਰਾ ਜੇਠ ਤਾਂ ਹਜੇ ਸੋਲਾਂ ਸਾਲਾਂ ਦੇ ਜਵਾਕਾਂ ਨੂੰ ਮਾਤ ਪਾਉਂਦਾ।
ਓਏ ਸੋਲਾਂ ਸਾਲ ਦਾ ਤਾਂ ਤੂੰ ਬਣਾ ਰੱਖਿਆ ਭਰਜਾਈ, ਊਂ ਤਾਂ ਕਾਹਨੂੰ ਸੋਲਾਂ ਸਾਲ ਦਾ ਇਹ।
ਲੈ ਦੇਖ ਲੈ, ਅਣਖੇਦੀਆਂ ਕਰਦਾ ਤੇਰੀਆਂ।
ਕੀ ਕਹੀ ਜਾਂਦਾ ਏ?
ਆ ਜਿਵੇਂ ਹਲਦੀ
ਮੱਚਦਾ ਐ, ਮੱਚਦਾ ਐ।
ਹਾਂ।
ਆ ਜਿਵੇਂ ਹਲਦੀ ਵਾਲਾ ਦੁੱਧ ਪਿਉਣੀ ਐ, ਐਂਦਾ ਦੀ ਉਮਰ ਹੋਰ ਵਾਜੂ ਭਰਜਾਈ।
ਵਧੀਆ ਸਮਾਂ ਦੀ।
ਵੇ ਮੇਰੀ ਗੱਲ ਸੁਣ, ਜਿੱਦੇ ਇਹ ਸਤਾਈ ਤੋਂ ਅਠਾਈਵਾਂ ਲੱਗ ਗਿਆ, ਓਦੀ ਵਿਆਹ ਕਰ ਦੂੰ।
ਓਏ ਤੇ ਕਿਤੇ ਤੂੰ ਨਾ ਬਦਲ ਜੀ ਕਹਿੰਦੀ ਕਹਿੰਦੀ।
ਹੈਂ, ਉਹ ਗੱਲ ਆ, ਆਪਾਂ ਹਾਣੋ ਹਾਣੀ ਆ ਹਨਾ।
ਹਾਂ ਹਾਂ ਹੁਣ
ਸਤਾਈ ਅਠਾਈ ਕੀ ਕਹੀ ਜਾਂਦੀ ਐ ਇਹ?
ਓਏ ਐ ਕਹਿੰਦੀ ਸਤਾਈ ਅਠਾਰਵਾਂ ਸਾਲ ਚੜ ਗਿਆ ਉਦੋਂ ਵਿਆਹੂੰਗੀ।
ਆਹੋ।
ਐ
ਕਿਵੇਂ ਤੀਜੀ ਵਾਰ ਚੜ ਗਿਆ ਉਹਦਾ?
ਓਏ ਅਠਾਈ ਅਠਾਈ ਉਨੱਤੀ ਤੀਹ।
ਵੇ ਤੀਜੀ ਵਾਰ ਕਿੱਥੋਂ?
ਤੇ ਤੀਜੀ ਵਾਰੀ ਚੜੂਗਾ, ਹੁਣ ਤਾਂ ਦੋ ਵਾਰੀ ਦਾ ਟੱਪ ਗਿਆ ਸੱਜਰੇ ਦੀ ਏ।
ਓਏ ਕਾਹਨੂੰ ਓਏ ਸਾਲ ਕਹਿੰਦੀ ਆ ਸੱਜਰਿਆ।
ਮੈਂ ਸਾਲ ਹੀ ਕਹਿਣਾ ਤੀਜੀ ਵਾਰੀ, ਹੁਣ ਤੀਹ ਤੇ ਤੀਹ ਕਿੰਨੇ ਹੋ ਗਏ? ਸੱਠ।
ਸੱਠ।
ਫਿਰ ਹੁਣ ਤਾਂ ਫਿਰ ਪਝੱਤਰ ਅੱਸੀ ਦੀ ਹੋ ਜੂ ਮੈਂ।
ਓਏ ਹੋਰ ਤੈਨੂੰ ਕੀ ਕਹੀਏ?
ਵੇ ਮਰਨਿਆ, ਤੈਨੂੰ ਦੁੱਧ ਮੈਂ ਕਿਉਂ ਪਿਆਉਣੀ ਆ?
ਹਾਂ ਹਾਂ।
ਕਾਜੂ ਬਦਾਮ ਪਾ ਕੇ, ਵੀ ਤੇਰੀ ਉਮਰ ਬਣੀ ਰਹੇ, ਜਵਾਨੀ ਤੇਰੇ ਤੇ ਬਣੀ ਰਹੇ।
ਅੱਛਾ, ਫੇਰ ਠੀਕ ਹੈ।
ਹਾਂ। ਵਿਆਹ ਉਦੋਂ ਕਰੂੰਗੀ ਜਦੋਂ ਆਏ ਅੱਠੋ ਅੱਠ ਮਾਰਨ ਲੱਗ ਗਿਆ।
ਓਏ ਭਰਜਾਈ ਬਾਹਲਾ ਖਿਆਲ ਰੱਖਦੀ ਐ ਲੰਡੇ ਦਾ।
ਬਸ ਇਹਨੂੰ ਤਾਂ ਇਹੀ ਝੋਰਾ ਮਾਰੂ ਮੇਰੇ ਸਾਲੇ ਨੂੰ, ਆਏ ਮਰੂ।
ਹਾਏ ਤੂੰ ਦੇ ਵੇ ਮੇਰੀ ਗੱਲ ਸੁਣ ਲੈ, ਜੇ ਤੈਨੂੰ ਮੈਂ ਵਿਆਹ ਤਾ, ਜੇ ਮੈਂ ਮੈਂ ਤੈਨੂੰ ਆ ਜਾਂਦੀ ਆ ਮਗਰ ਬੋਲ ਮਾਰਨਾ ਵੀ ਭਾਈ ਦੁੱਧ ਦੀ ਘੁੱਟ ਪੀ ਲੈ, ਠੰਡੀ ਨਾ ਹੋ ਜੇ, ਰੋਟੀ ਖਾ ਲੈ, ਠੰਡੀ ਨਾ ਹੋ ਜੇ, ਐ ਨੀ ਅਗਲੀ ਆਉਂਦੀ ਫਿਰ, ਮੇਰੇ ਵਰਗੀ ਕਰਮਾਂ ਨਾਲ ਹੀ ਮਿਲਦੀ ਆ।
ਹਾਂ ਹਾਂ ਆਏ ਕੀ ਪਤਾ ਡੰਡੇ ਵਾਲੀ ਆ ਜੇ, ਐ ਨੀ ਬਾ ਫਿਰ ਤਾਂ ਹੀ ਤਾਂ ਫਿਰ ਮੈਂ ਚੁੱਪ ਕਰਿਆ ਬੈਠਾ, ਰੋਟੀ ਮਿਲੀ ਜਾਂਦੀ ਆ, ਹੋਰ ਆਪਾਂ ਨੂੰ ਕੀ ਚਾਹੀਦਾ ਹੈਗਾ।
ਹੋਰ ਹੁਣ ਆਹੇ ਜੀ ਭਰਜਾਈ ਵੀ ਕਰਮਾਂ ਵਾਲਿਆਂ ਨੂੰ ਮਿਲਦੀ ਐ।
ਇਹ ਇਹ ਕਹਿੰਦਾ ਵਿਆਹ ਵਿਆਹ ਕਰਾ ਲਾ, ਕਹਿੰਦੇ ਆਪਦੀ ਆਪਦੀ ਹੁੰਦੀ ਆ। ਮੈਂ ਕਿਹਾ ਭਰਜਾਈ ਵੀ ਮੇਰੀ ਐ, ਉਹ ਕਿਹੜਾ
ਹਾਂ ਲੈ ਦੇਖ ਲੈ
ਓਏ ਸਾਰਾ ਉ- ਸਾਰੀ ਉਮਰ ਤਾਂ ਨਹੀਂ ਭਰਜਾਈਆਂ ਟਪਾਉਂਦੀਆਂ।
ਬੇਗਾਨੀ ਐ। ਕਿਉਂ ਸਾਰੀ ਉਮਰ ਨੂੰ ਕੀ ਹੋਇਆ?
ਵੇ, ਇੱਕ ਘਰ ਵਿੱਚ ਰਹਿਣਾ ਵੇ, ਸਾਰੀ
ਓਏ ਉਹ
ਹੋਰ
ਉਮਰ ਕਿਉਂ ਨੀ ਟੱਪਦੀ?
ਝਗੇੜਾ ਗਲ ਪੈ ਜੂ ਤੇਰੇ ਜੇ ਕਿਸੇ ਨੇ ਸੁਣ ਲਈ।
ਲੈ ਚਖੇੜ, ਲੈ ਚਖੇੜਾ ਤਾਂ ਆਪ ਮੈਨੂੰ ਕੇਲੇ ਕੂਲੇ ਸਿਓ ਸੂ ਲਿਆ ਕੇ ਦਿੰਦਾ ਹੈ।
ਨਹੀਂ ਮੇਰੀ ਗੱਲ ਸੁਣ ਲੈ, ਕੀ ਸੁਣ ਲਈ? ਮਾੜਾ ਚੰਗਾ ਇਹ ਨਹੀਂ ਬੋਲਦਾ, ਰੋਟੀ ਪਾਣੀ ਤਾਂ ਭਾਈ ਘਰ ਦਾ ਮੈਂਬਰ ਦੇਣੀ ਪਊ।
ਹਾਂ ਹਾਂ
ਉਹ ਮੇਰੀ ਗੱਲ ਸੁਣ ਲੈ ਭਰਜਾਈ, ਆ ਲੰਡੇ ਨੂੰ ਲੈ ਜਾ ਕਿਤੇ ਦੌਰਾ ਪੈ ਕੇ ਡਿੱਗ ਪਏ, ਤੜਕੇ ਦਾ ਬੈਠਾ ਇੱਥੇ।
ਚੱਲ ਵੇ ਆ ਜਾ।
ਹਾਂ ਜਾਨਾ, ਤੂੰ ਦੱਸ ਦੇਣਾ ਉਹ ਫਿਰ ਤੈਨੂੰ ਗੱਲ ਪੁੱਛੀ ਸੀ।
ਓਏ ਮੈਂ ਕਰੂੰ ਤੇਰਾ ਹੱਲ, ਤੂੰ ਦੁੱਧ ਪੀ ਲੈ ਹਲਦੀ ਵਾਲਾ।
ਇੰਨਾ ਕੋਈ ਗੱਲ ਨਹੀਂ, ਆਇਆ
ਓਏ ਕੰਜਰ ਦਿਆ, ਸਾਨੂੰ ਜੁੜਿਆ ਹੁੰਦਾ ਪਹੇ ਜੀ ਭਰਜਾਈ।
ਤੂੰ ਵੇ ਆਪਦਾ ਤੂੰ ਘਰਾਂ ਨੂੰ ਜਾ, ਇਹੋ ਜਿਹੇ ਪੁੱਠੀਆਂ ਬਹਿ ਤਾਂ ਨਾ ਸਿਖਾਇਆ ਕਰ ਸਾਡੇ।
ਉਹ ਮੈਂ ਤਾਂ ਭਰਜਾਈ ਐ ਕਹਿਣਾ, ਮੈਂ ਤਾਂ ਐ ਰੋਨਾ, ਮੈਂ ਕਿਹਾ ਸਾਨੂੰ ਵੀ ਕੋਈ ਹਲਦੀ ਵਾਲਾ ਦੁੱਧ ਦੇਣ ਵਾਲੀ ਹੁੰਦੀ, ਦੋ ਸਾਲ ਹੋਰ ਕੱਟ ਜਾਂਦੇ।
ਕੱਟ ਜਾਂਦਾ ਜੇ ਹੁੰਦੀ ਤਾਂ। ਜੇ ਅੱਜ ਤੋਂ ਬਾਅਦ ਇਹਨੂੰ ਕਹਤਾ ਤੇਰੀ ਉਮਰ ਟੱਪਦੀ ਜਾਂਦੀ, ਮੈਥੋਂ ਬੁਰਾ ਕੋਈ ਨਹੀਂ ਹੋ ਜਾਂਦਾ ਗਾ।
ਕੋਈ ਨੀ ਭਰਜਾਈ।
ਮੈਨੂੰ ਲਲਕਾਰੇ ਮਾਰੀ ਜਾਂਦਾ, ਮੈਂ ਜਾਂਦੀ ਆ।
ਕੀ ਸਕੀਮੀ ਐ, ਨਾਲੇ ਸੋਟਾ ਮਾਰ ਗਈ, ਨਾਲੇ ਸੱਪ ਹੱਥ 'ਚ ਰੱਖਦੀ ਐ। ਹਜੇ ਤੱਕ ਤਾਂ ਉਂਗਲ ਲਾਈ ਨਹੀਂ ਸੀ, ਹੁਣ ਉਂਗਲ ਲਾਉਂਗਾ ਮੈਂ ਉਹਦੇ ਝਗੇੜੇ ਦੇ, ਫੇਰ ਪਤਾ ਲੱਗੂ ਤੈਨੂੰ ਜਦੋਂ ਕਰਿਆ ਬਾਲ ਬਾਲ ਤੇਰਾ ਝਗੇੜੇ ਨੇ।
ਹੈਂ ਓਏ ਚਖੇੜਿਆ, ਮੈਂ ਸਾਂਗ ਨੂੰ ਬੱਠਲੀ ਧਰ ਦੰਦੇ ਨਾ,
ਹੂੰ ਹਾਂ, ਉਹ ਬੱਠਲਾਂ ਤਾਂ ਠੰਡੀ ਛੇਤੀ ਹੋ ਜਾਂਦੀ ਹੈ ਚਾਹ।
ਕੋਈ ਬਾਟੀ ਬੂਟੀ ਕੋਈ ਕੌਲਾ ਕੂਲਾ ਕੋਈ ਹੁੰਦਾਗਾ।
ਉਹ ਲੈ ਗਲਾਸ ਲੈ ਲੈ, ਮੇਰੇ ਨਾਲ ਲੈ ਲੈ ਬਸ,
ਆਏ ਤੂੰ ਤਾਂ ਫਿਰ ਕਾਣੀ ਵੰਡ ਪਾਏਗਾ, ਮੇਰੀ ਚਾਹ ਇੱਥੇ ਧਰ ਦੇ।
ਆ ਲੈ।
ਹਾਂ ਹੁਣ ਬਣੀ ਆ, ਮੈਂ ਤਾਂ ਇਸੇ ਹੀ ਬਾਬਤ ਕਦੋਂ ਕਹਿ ਭਰਜਾਈ ਨੂੰ ਮੈਂ ਹੀ ਕਹੂੰਗਾ, ਤੂੰ ਕਹਿੰਦਾ ਨਹੀਂ ਕਰਦਾ ਨਹੀਂ।
ਉਹ ਮੈਂ ਕਹਿ ਦੂੰਗਾ ਉਹਨੂੰ ਗਲਾਸ ਚ ਗਲ ਜਾ, ਗਾਲ ਦਿਆ ਕਰ, ਗਲਾਸ ਚ ਫੜਾ ਦਿਆ ਕਰ ਚਾਹ।
ਗਲਾਸ ਚ ਠਰਦੀ ਨਹੀਂ ਜਹਿਣਿਆ, ਬਾਟੀ ਬੂਟੀ ਕੋਈ ਕੌਲਾ ਕੂਲਾ
ਮੈਂ ਸੌ ਸੌ ਦਾ ਨਗੋਚ ਕਰਦਾ ਤੂੰ, ਨਾਲੇ ਤਾਂ ਤੈਨੂੰ
ਉਹ
ਬੇ ਮੇਰੀ ਗੱਲ
ਦੁੱਧ।
ਕਾਹਦੀ ਹੈ?
ਸੁਣੋ ਵੇ,
ਹਾਂ
ਹਾਂ ਹੂੰ
ਮੇਰੀ ਗੱਲ ਸੁਣੋ,
ਆ ਗਈ ਓਏ,
ਮੇਰੀ ਬੇਬੇ ਆ ਰਹੀ ਆ, ਜੇ ਉਹਨੂੰ ਚੜਾ ਕੇ ਲਿਓ ਭੱਜ ਕੇ।
ਆਪੇ ਆ ਜੂਗੀ, ਬੇਬੀ ਐ, ਘਰ ਨਹੀਂ ਜਾਣਦੀ,
ਮੇਰੇ ਤਾਂ ਗੋ ਗੋਡੇ ਦੁਖੀ ਜਾਂਦੇ ਨੇ, ਮੈਂ ਇੱਥੋਂ ਨਹੀਂ ਜਾਈਂਦਾ।
ਬੇ ਸੰਧਾਰਾ ਲੈ ਕੇ ਆਈ ਆ ਉਹ,
ਨਾ ਸਾਥੋਂ ਨਹੀਂ ਜਾਈਦਾ।
ਓਏ ਆ ਜੂਗੀ, ਬੱਸ ਤਾਂ ਖੜਦੀ ਆਪਣੇ ਬਾਹਰ ਤਾਂ।
ਹੋਰ
ਮੈਂ ਨਾਲ ਮਿੱਠੋ ਆਈ ਆ ਮੇਰੀ ਭੈਣ,
ਹੈਂ
ਮਿੱਠੂ ਆਈ ਆ।
ਮਿੱਠੋ ਆਈ ਆ ਮੇਰੀ ਭੈਣ ਆਈ ਆ ਤੁਹਾਡੀ ਸਾਲੀ।
ਅੱਛਾ, ਮੈਂ ਜਾਣਾ ਫਿਰ।
ਆਹੋ ਜਾਂ ਤੇਰੀ ਸਾਲੀ ਆ ਜੇ ਚੜਾ ਕੇ
ਸੌਂਹਾ ਖੜ ਜਾ ਯਾਰ, ਤੈਨੂੰ ਕੀ ਸੂਹ ਹੈਗੀ? ਪਤਾ ਤੈਨੂੰ ਕਿਸੇ ਰਿਸ਼ਤੇਦਾਰ ਨੂੰ ਕਿਵੇਂ ਲਿਆਉਣਾ ਹੁੰਦਾ, ਕੀ ਰੀਤੀ ਰਿਵਾਜ ਕਰਨੇ ਪੈਂਦੇ ਹੈਗੇ।
ਬੇ ਸਾਲੀ ਦਾ ਫਿਰ ਇਹਦੀ ਆ
ਸਾਲੀ ਤਾਂ ਮੇਰੀ ਆ।
ਕਿਉਂ ਮੇਰੀ ਲੱਗਦੀ ਨਹੀਂ ਹੈ? ਕਰਤੀ ਨੱਟ ਮੇਰੀ ਤਾਂ ਜ਼ਮੀਨ ਵੰਡੂ।
ਨਾ ਬੇ ਸਾਲੀ ਤੇਰੀ ਵੀ ਆ, ਚੱਲ ਤੂੰ ਚੜਾ ਲਿਆ ਫਿਰ।
ਹੋਰ
ਚੱਲ ਤੂੰ ਵਗ ਜਾ ਚੰਗਾ।
ਮੈਂ ਲੈ ਕੇ ਜਾਊਂ, ਤੈਨੂੰ ਇਹਨੂੰ ਕੀ ਪਤਾ ਹੈਗਾ?
ਦੇਖ ਨਾ ਬਾਈ, ਹੁਣ ਜਦੋਂ ਕੱਲੀ ਬੇਬੇ ਨੂੰ ਆਖਿਆ ਸੀ ਉਹ ਤਾਂ ਕੋਈ ਨਹੀਂ ਮਰਿਆ, ਕਹਿੰਦਾ ਆਖਿਆ ਤਾਂ ਜਾਂਦੀ ਨਹੀਂ।
ਹਾਂ
ਸਾਲੀ ਦੇ ਨਾਲ ਨੂੰ ਕਿਵੇਂ ਟਪੂਸੀ ਮਾਰੀ,
ਉਹ ਉਹ ਆਇਆ ਫਿਰ ਦੋ ਜਾਣਿਆਂ ਨੂੰ ਮਹਾਂ ਤੁਰ ਕੇ ਆਉਣਾ ਔਖਾ ਗਾ, ਚੱਲ ਚੜਾ ਲਿਆਵਾਂਗੇ, ਕੱਲੀ ਬੇਬੇ ਤਾਂ ਚੱਲ ਆ ਜਾਂਦੀ, ਐਂ ਜੀ ਹੋ ਗਿਆ।
ਚੱਲ ਚੜਾ ਲਿਆ ਫਿਰ।
ਚੱਲ ਫਿਰ ਮੈਂ ਜਾਨਾ ਗਾ।
ਆਹੋ ਦੋਨੇ ਜਣੀਆਂ ਨੇ ਉਹ।
ਉਹ ਸਮਾਨ ਦਾ ਹੈਗੇ ਗਾ ਘਰੇ?
ਭੁਜੀਆ ਭਾਜੀ ਹੈ ਕੋਈ ਬਿਸਕੁਟ
ਬੇ ਲੈ ਆਈ ਆਉਂਦਾ ਹੋਇਆ, ਆਉਂਦਾ ਹੋਇਆ ਲੈ ਆਈ।
ਹੈ? ਇਹਨੂੰ ਭੇਜ ਦੇ, ਇਹ ਲਿਆਊ ਇਤਨੇ।
ਜਾ ਤੂੰ ਲਿਆ ਭੁਜੀਆ ਬਦਾਮ।
ਮੈਂ ਸਕੂਟਰੀ ਲੈ ਕੇ ਫਿਰ ਇਹ ਵਗ ਜੂ, ਮੈਂ ਤੁਰ ਕੇ ਜਾਣਾ ਔਖਾ।
ਤੇ ਤੂੰ ਤੁਰ ਕੇ ਬਾਈ ਜੀ, ਆਹ ਤਾਂ ਦੁਕਾਨ ਖੜੀ ਐ, ਹੋਰ ਜਹਾਜ਼ ਕਰਾ ਕੇ ਦੇਵਾਂ ਤੈਨੂੰ?
ਉਹ ਤੂੰ ਆਉਂਦਾ ਆਉਂਦਾ ਫੜਨਾ ਹੀ ਉਧਰੋਂ।
ਚੱਲ ਸੁੱਕੀ ਚਾਹ ਪਿਆ ਦਾਂਗੇ, ਐਂ ਕੀ ਹੁੰਦਾ ਹੈਂ?
ਬੇ ਆਏ ਦਾ ਉਹ ਲਿਆਈਆਂ ਹੋਣੀਆਂ ਗੁਲਾਬ ਜਾਮਣਾ ਵਗੈਰਾ।
ਉਹੀ ਰੱਖ ਦੀ ਕੱਦੀ ਏ।
ਆ ਆ ਚਾਹ ਤੇ ਘੁੱਟ ਤਾਂ ਪੀ ਜਾ।
ਐਂ ਕਰ ਨਾ, ਚਾਹ ਤਾਂ ਹੁਣ ਮਿੱਠੋ ਦੇ ਨਾਂ ਤੇ ਚਾਹ ਲੰਘੂਗੀ।
ਬੇ ਭਰ ਲਾ ਦੋ ਘੁੱਟ, ਭਰ ਲੈ ਭਰ ਬੇ ਭਰ ਲਾ,
ਐ ਨੀ ਪਤਾ ਹੁਣ ਤਾਂ ਬਾਹਲਾ ਕਹਿੰਦੀ ਐ, ਐ ਮਾਰ ਜਾਂਦਾ ਮੈਨੂੰ ਚਖੇੜਿਆ, ਐ ਐ ਐ ਮੂੰਹ ਮਾਰਦਾ।
ਪੀ ਲੈ ਪੀ ਲੈ, ਦੋ ਘੁੱਟ ਠੰਡੀਆਂ ਹੋ ਜਾਣਗੀਆਂ।
ਹੁਣ ਤਾਂ ਠਰੀ ਪਈ ਆ ਭਰਜਾਈ ਚਾਹ ਤਾਂ
ਚੱਲ ਕੋਈ ਨਾ, ਲੈ
ਲੰਘਦੀ ਨੀ। ਮੈਂ ਧੱਕਾ ਕਰੇ ਦਾ ਕੀ ਫਾਇਦਾ, ਸਰੀਰ ਨਾ ਇੱਥੇ ਹੀ ਰੱਖ ਲੈ। ਨਹੀਂ ਹੈ ਵਾਹਿਗੁਰੂ ਲੈ ਓਏ ਲੰਡਿਆ ਮਸਾਂ ਹੋ ਪੈਂਦਾ ਮਿੱਠੋ ਦੀਆਂ
ਆਈ ਬੇ ਦੇਖ ਲੈ ਕਿੰਨੀ ਕੇਅਰ ਕਰਦਾ ਮੇਰਾ ਜੇਠ।
ਕਿੰਨੀ ਕੀ ਕੇਅਰ ਕਰਦਾ, ਮਰ ਤਾਂ ਭੈਣ ਦੇ ਖਾ ਨੇ ਕਿਤੇ ਪਾਣੀ ਦਾ ਗਲਾਸ ਨਹੀਂ ਫੜਾਇਆ ਉਹਨੂੰ। ਤੂੰ ਭੈਣ ਚੋਦੀ ਮੂੰਹ ਨੂੰ ਚਾਹ ਲਾਉਣੀ ਆ ਉਹਦੇ।
ਵੇ ਮਰਨੇ ਆ, ਆਹ ਦੇਖ ਲੈ ਮੇਰੇ ਪੇਕਿਆਂ ਨੇ ਅੱਜ ਹੀ ਆਉਣਾ ਸੀ, ਅੱਜ ਹੀ ਕਲੇਸ਼ ਪਾ ਲਿਆ।
ਕਲੇਸ਼ ਪਾਵਾਂ ਨਾ ਆ ਜਾਣ, ਮੇਰੀ ਸੱਸ ਜੀ ਨੂੰ ਕਰਦਾ ਗੱਲ ਉਹਦੇ ਨਾਲ।
ਮੈਂ ਮਰਨੇ ਆ, ਉਹਦੀ ਚਾਹ ਠੰਡੀ ਹੋ ਜਾਂਦੀ ਜਦੋਂ ਮੁੜ ਕੇ ਆਉਂਦਾ।
ਸੱਸ ਮੇਰੇ ਨਾਲ ਵਿਆਹੀਆਂ ਕੋਈ ਨਾਲ ਵਿਆਹੀਆਂ ਤੂੰ?
ਵੇ ਮਰਨੇ ਤੇ ਤੂੰ ਜਾਂਦਾ ਤੇਰੇ ਮੂੰਹ ਨੂੰ ਲਾ ਦਿੰਦੀ ਮੈਂ ਤਾਂ।
ਮੇਰੇ ਮੂੰਹ ਨੂੰ ਮੇਰੇ ਮੂੰਹ ਤੇ ਲਾਈ ਨਹੀਂ ਭੈਣ ਦੇ ਯਾਰ ਦੀ ਕਿਤੇ।
ਲੈ ਚੱਲ ਮੇਰੀ ਚਾਹ ਪੀ ਲੈ।
ਵੀਹ ਸਾਲ ਹੋ ਗਏ ਵਿਆਹੇ ਨੂੰ।
ਵੇ ਨਾਲੇ ਮਿੱਠੀ ਹੋ ਗਈ, ਮੈਂ ਦੋ ਘੁੱਟਾਂ ਭਰੀਆਂ ਨੇ ਵਿੱਚ।
ਮੈਂ ਨਹੀਂ ਪੀਂਦਾ ਪੂੰਦਾ ਐ ਵੀ ਮਿੱਠੀ ਚਾਹ ਪਰਾਂ ਲੈ ਜਾ ਵੀ ਚਾਹ ਚੂ ਜੀ।
ਇਹ ਪ੍ਰਮਾਤਮਾ, ਮੈਂ ਤਾਂ ਕਹਿੰਦੀ ਜਿਵੇਂ ਮੇਰੇ ਨਾਲ ਕਰਦਾ ਨਾ ਝਕੇੜੇ ਬੰਦਾ ਸੁੱਤੇ ਹੀ ਰਹੇ।
ਚੱਲ ਮੈਂ ਤਾਂ ਸੁੱਤਾ ਰਹੂ, ਤੂੰ ਫਿਰ ਉਹਦੇ ਨਾਲ ਭਰਾ ਲਈ ਕਰੇਵਾ ਚੰਗਾ।
ਬਾਲੀਆਂ ਓਏ। ਆਹਾ, ਜਦੋਂ ਬਹਿ ਗਈ ਨਾ ਮਿੱਠੋ ਆਹੀ
ਹੋਰ ਹੀ ਆ ਗਿਆ ਤਾਂ।
ਹਾਏ ਹਾਏ, ਆ ਲੰਡੇ ਨੂੰ ਭੇਜਤਾ।
ਲੈਣੀ ਆ ਮੈਨੂੰ ਆ ਸੱਸ ਨੀ ਗਾ ਬੇਬੇ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹੋਰ ਸੱਸੇ ਠੀਕ ਐ?
ਸਤਿ ਸ੍ਰੀ ਅਕਾਲ। ਠੀਕ ਹੈ, ਵਧੀਆ, ਤੂੰ ਠੀਕ ਹੈ?
ਹੈਂ, ਕਿਵੇਂ ਜਵਾਕ ਜੱਲਾ ਠੀਕ ਐ? ਰੁੜਦੇ ਰੜਦੇ ਵਧੀਆ?
ਠੀਕ ਹੈ ਪੁੱਤ, ਵਧੀਆ, ਰੁੜੇ ਫਿਰਦੇ ਆ, ਭੱਜੇ ਫਿਰਦੇ ਆ।
ਤੰਗ ਤਾਂ ਨਹੀਂ ਕਰਦੇ?
ਨਾ ਨਾ, ਵਧੀਆ ਹੈ।
ਮੈਂ ਲੰਡਿਆ, ਜਵਾਕ ਤੇਰੇ ਘਰ ਹੀ ਨੇ ਕਿ ਰੁੜਦੇ ਆ ਕਿ ਤੁਰਦੇ ਆ, ਤੈਨੂੰ ਪਤਾ ਹੂ।
ਸਾਲੀਆਂ, ਤੈਨੂੰ ਮੇਰਾ ਨਾਮ ਕਿਵੇਂ ਪਤਾ ਲੱਗ ਗਿਆ ਮਿੱਠੋ?
ਕਿਉਂ, ਮੈਂ ਕਿਹੜਾ ਪਹਿਲੀ ਵਾਰ ਆਈ ਆ ਵੀ ਮੈਨੂੰ ਨਾਮ ਤੇ ਨਹੀਂ ਪਤਾ? ਤੇ ਉਹਨੂੰ ਭੇਜ ਦਿੰਦਾ ਮੇਰੇ ਜੀਜੇ ਨੂੰ।
ਕਿਉਂ ਮੈਨੂੰ ਉੱਲੀ ਲੱਗੀ ਐ?
ਬੇ ਸੋਟੀ ਨਾਲ ਤਾਂ ਤੂੰ ਪਹਿਲਾਂ ਹੀ ਤੁਰਦਾ, ਸਾਨੂੰ ਦੋ ਨੂੰ ਕਿਵੇਂ ਬਿਠਾ ਕੇ ਲੈ ਜਾਏਗਾ ਇਹਦੇ ਤੇ? ਸਾਰਾ ਸਕੂਟਰੀ ਤਾਂ ਫੈਲ ਰਿਆ ਪਿਆਗਾ।
ਇੱਕ ਜਾਣੇ ਦੀ ਸਵਾਰੀ ਆ, ਦੋ ਜਾਣੇ ਨਹੀਂ ਬਹਿੰਦੇ ਤੇ।
ਚੱਲ ਐ ਕਰ, ਮੈਂ ਤਾਂ ਬੇਬੇ ਵਗ ਜੂ, ਤੂੰ ਵਗ ਜਾ ਬੇ ਕੇ।
ਹਾਂ ਆ ਫੜੀ ਐ ਆ ਬੇਬੇ, ਤੈਨੂੰ ਮੈਂ ਆ ਕੇ ਲੈ ਕੇ ਜਾਨਾ।
ਮੋੜ ਸਕੂਟਰੀ ਕਰ।
ਅੱਛਾ, ਪਹਿਲਾਂ ਸਾਲੀ ਨੂੰ ਲਾ ਕੇ ਆਉਣਾ।
ਐ ਆ ਨਹੀਂ ਕੁੜੀ ਕੱਤਰੀ ਦਾ ਕੰਮ ਆ ਇੱਥੇ
ਮੈਂ
ਹਾਂ, ਇਹ ਤਾਂ ਠੀਕ।
ਕੱਲੇ।
ਮਾਗਰ ਤੁਰੀ ਆਉਂ।
ਓਏ ਆਇਆ ਛੱਜਰੀਏ, ਪਿੰਡ ਹੈ ਨਹੀਂ ਕੋਈ ਸ਼ਰਾਰਤ ਕਰ ਦੂ ਕੋਈ ਐਵੇਂ।
ਬਸ ਸੱਜਰਿਆ ਡਾਂਗ ਮੇਰੇ ਕੋਲੇ ਆ, ਕਿਹੜਾ ਮੇਰੇ ਕਨੀ ਝਾਕ ਵੀ ਜਾਊ।
ਐ ਡਾਂਗ ਤਾਂ ਮੈਂ ਲੈ ਕੇ ਜਾਊਂ, ਡਾਂਗ ਨਹੀਂ ਛੱਡਦਾ ਮੈਂ।
ਚੰਗਾ ਚੱਲ ਮੋੜ ਤਾਂ ਲੈ ਹੁਣ, ਪਹਿਲਾਂ ਹੀ ਦੋ ਘੰਟੇ ਹੋ ਗਏ ਇੱਥੇ ਖੜਿਆਂ ਨੂੰ ਸਾਨੂੰ।
ਬਹਿ ਬਹਿੰਦੀ ਨਹੀਂ ਤੂੰ,
ਮੋੜ ਤਾਂ ਲੈ ਪਹਿਲਾਂ। ਵੀ ਦੋਨੀ ਬਹਿ ਜਾਂਗੇ ਨੀ ਬੇਬੇ, ਆ ਜਾ ਕੇ।
ਚੱਲ।
ਬੈਠਿਆ ਨਹੀਂ ਜਾਂਦਾ। ਓਹੋ ਖੜ ਜਾ, ਕਿੱਧ ਕਿੱਧਰ ਆ ਜਾ, ਬਹਿ ਜਾਣਾ ਹੋਰ ਬਸ ਹੀ ਜਾਈ।
ਕਿਹੜਾ ਲੈ ਕੇ ਜਾਏਗਾ ਤਾਂ ਰਹਿਣ ਮੈਂ ਮੈਂ ਤੈਨੂੰ ਡਾਂਗ ਮਾਰਨੀ ਆ ਮੋਰਾਂ 'ਚ ਰੱਖ ਕੇ।
ਹੈਂ? ਬਹਿ ਜਾ। ਉਹ ਆ ਮੇਰੇ ਲਵੇ ਨਾ ਬੰਬੂ ਕਾਟ ਸੀ, ਇਹ ਤਾਂ ਫੜ ਲਾ, ਇਹ ਨੀ ਨਾ ਡਿੱਗਿਆ
ਤੂੰ ਨਾ ਗੋਡੇ ਭੰਨ ਜੀ ਭਾਈ ਇਹਦੇ।
ਮੈਂ ਨੀ ਡਾਂਗ ਡੂੰਗ ਲੈ ਕੇ ਬਹਿੰਦੀ ਮੈਂ।
ਊ। ਐ ਲੈ ਬਹਿ ਤਾਂ ਜਾ, ਐ ਨੀ ਕੁਛ ਹੁੰਦਾ, ਬਹਿ ਜਾ।
ਪੈਰ ਲੈ ਆ ਕਿਵੇਂ ਕੁਛ ਬੇਬੇ ਬਹਿੰਦੀ ਨੀ?
ਹੈਂ? ਬੇਬੇ ਕਿੱਥੇ ਬੈਠੂ ਮੈਂ, ਹੱਥ ਜਾ ਪਰ ਰੱਖ
ਬੇਬੇ ਤੂੰ ਪਾ ਕੋਈ ਨਾ।
ਮੈਨੂੰ ਕੌਣ ਚੜਾ ਜਾਂਦਾ ਹੈ? ਇਹ ਮੈਨੂੰ ਨਹੀਂ ਲਿਜਾਂਦਾ।
ਮੋਢੇ ਤੇ। ਬੇਬੇ ਮੂਹਰੇ ਬਹਿ, ਸੱਸੇ ਮੂਹਰੇ ਬਹਿ ਜਾ।
ਨਾ ਮੈਂ ਨਹੀਂ ਮੈਨੂੰ।
ਹੈਂ? ਕੀ ਗੱਲ?
ਬੇ ਮੂਹਰੇ ਕਿੱਥੋਂ ਬਹਿ ਜੂਗਾ?
ਆਏ ਓਹੋ, ਆਏ ਹੱਥ ਜਾਂ ਤਾਂ ਰੱਖ ਲਾ।
ਮੈਂ ਨੀ ਲੱਗਦੀ ਹੱਥ ਫੜਿਆ ਜਿਹਾ।
ਓਏ ਡਿੱਗ ਪੈਂਗੀ।
ਬੇ ਪੁੱਤ ਤੋਰ ਲਾ ਬਾਈ ਦੇ, ਹੁਣ ਸਾਨੂੰ ਚਾਹ ਨਹੀਂ ਪਾਣੀ ਨਹੀਂ, ਗਰਮੀ ਆਈ
ਲੈ
ਆਏ ਹਾਏ, ਜਾ ਕੋਈ ਗੱਲ ਨਹੀਂ।
ਜਾਂਦੀ ਇੱਥੇ।
ਕੁੱਤਗਣੇ ਦੀ ਬੋਕ ਮੁੱਕ ਤਾਂ ਮੁਸ਼ਕ ਮਾਰੀ ਜਾਂਦੀ ਹੈਗੀ, ਪਤਾ ਨੀ ਕੀ ਬੱਕਰੀਆਂ ਚੋਂ ਆਇਆਗਾ।
ਇਹਨੂੰ ਕਹਿਣਾ ਹੀ ਆ।
ਤੇ ਕਿਸੇ ਨੂੰ ਨੀ ਕਹਿੰਦੀ, ਮਾਰੇਗਾ ਵੇ ਮੈਨੂੰ,
ਖੜ ਖੜ ਜਾ, ਖੜ ਜਾ, ਓਹੋ ਖੜ ਜਾ।
ਵੇ ਮੈਨੂੰ ਮਾਰੇਗਾ। ਬੇਬੇ ਵੀ ਤੁਰ ਕੇ ਆ ਗਈ।
ਕਿੱਥੇ ਆਉਂਦੀ ਆ?
ਆ ਲੈ ਬੇਬੇ ਆ, ਮੈਂ ਕਹਿੰਦੀ ਚੱਲ ਤੂੰ ਬਿਠਾ ਲਾ, ਮੈਂ ਤੁਰ ਕੇ ਬਾਅਦ ਬੇਬੇ ਨੂੰ ਬਿਠਾ ਲਾ।
ਮਗਰੀ ਆਉਣੀ ਆ ਬੇਬੇ। ਨਾ ਐ ਕਿਵੇਂ, ਤੂੰ ਹੱਥ ਪਾ ਕੇ ਰੱਖੀ।
ਲੈ
ਐ ਤੂੰ ਤਾਂ ਦੱਬੀ ਜਾਂਦੀ ਆ ਸੱਜਰੇ ਦੀ, ਮਾਰੇਂਗੀ ਮੈਨੂੰ ਵੀ। ਓਹੋ ਆਏ ਹੌਲੀ, ਹਾਂ ਹਾਂ।
ਕਿੱਥੇ ਮੈਂ ਮੈਨੂੰ ਲੱਗਦਾ ਬੱਸ ਵਾਲੇ ਤੋਂ ਤਾਂ ਮੈਂ ਬਚ ਗਈ, ਤੇਰੇ ਤੋਂ ਬਚਦੀ ਨਹੀਂ ਹੁਣ।
ਐ ਕਿਵੇਂ ਨੀ ਬਾਜ, ਮੈਂ ਨੀ ਤੈਨੂੰ ਤੱਤੀ ਬਾਹ ਲੱਗਣ ਦਿੰਦਾ।
ਮੈਨੂੰ ਮਾਰੇਗਾ ਤੂੰ।
ਆ ਗਏ ਬਸ, ਆ ਗਏ, ਪਹੁੰਚ ਗਏ। ਕੀ ਰਹਿੰਦਾ ਹੈਂ?
ਮੈਂ ਕੁੱਤਾ ਨਾ ਲੜਦੀ
ਨਹੀਂ ਨਾ ਤੜਦਾ, ਲੈ ਆ ਗਏ, ਉਤਰ ਜਾ।
ਟਕਰਾ ਤਾਂ ਲੈ, ਮੈਂ ਛਾਲ ਮਾਰਾਂ ਹੁਣ।
ਖੜ ਜਾ, ਰੁਕਦੀ ਨੀ।
ਹਾਏ ਕਿੱਥੇ ਆ ਦੀਦੀ ਜੀ ਨੇ ਭੇਜਿਆਗਾ ਨਾ ਤੈਨੂੰ ਅੱਗ ਲੋਕਲ ਹੈਗੀ ਆ ਕਿ ਹੈ ਨਹੀਂ ਕਿ ਅੰਨਾ ਗਾ ਜੰਮੀ ਭੰਨ ਲੰਘ ਜੇ।
ਚੱਲ ਪਾਸੇ ਹੋ ਜਾ, ਅੰਦਰ ਚੱਲਦੇ ਆ।
ਬੇਬੇ ਨੂੰ ਤਾਂ ਲੈ ਆਉਂਦਾ। ਉਹ ਆ ਗਈ। ਹਾਏ ਵੇ ਮੇਰੀ ਬੇਬੇ ਤਾਂ ਹੀ ਆ ਗਈ ਵਿਚਾਰੀ।
ਆਪੇ ਆ ਜੂ ਬੇਬੇ। ਬੇਬੇ ਨੂੰ ਕੀ ਹੋਇਆ?
ਚੱਲ ਚੰਗਾ ਕੋਈ ਨਾ,
ਡਾਂਗ ਚੱਕ।
ਚੱਲ ਜਾ ਕੱਲ
ਮੈਂ ਨਜ਼ਾਰਾ ਆ ਗਿਆ। ਇੱਕ ਕੋ ਝੂਟਾ ਹੋਰ ਲੈ ਕੇ ਆਈਏ।
ਬੇ ਤੂੰ ਬਾਗ ਜਾ ਧੁੱਪੇ, ਮੇਰਾ ਟੋਟਣਾ ਮਚਾਤਾ।
ਚੱਲ ਪੁੱਤ, ਰੋ- ਰੋਟੀ ਨੀ ਪਾਣੀ ਨੀ ਚਾਹ ਨੀ ਕੋਈ ਰੋ ਪਾਈ ਜਾਂਦੇ ਇੱਥੇ ਥੋੜਾ।
ਐ ਨੀ ਸੱਸੇ, ਗੱਲ ਤਾਂ ਸੁਣ ਸੱਸੇ।
ਹੁਣ ਕੀ ਗੱਲ? ਚੱਲ
ਆ ਤਾਂ ਊਂ ਕਹਿੰਦੇ ਸੀ ਮਿੱਠੋ ਮਿੱਠੋ ਮਿੱਠੋ, ਇਹਦਾ ਕੌੜੀ ਵਾਲੀ ਆ ਮਿੱਠੋ। ਇਹਦਾ ਨਾਂ ਰੱਖਿਆ ਕਿਹੜੇ ਕੰਜਰ ਨੇ ਆ?
ਮੇਰੀ ਮਾਂ ਨੇ ਰੱਖਿਆ, ਤੂੰ ਕੀ ਲੈਣਾ?
ਮੈਂ ਹੀ ਰੱਖਿਆ ਗਾ, ਚੱਲ ਅੰਦਰ ਚੱਲ।
ਸੱਸੇ ਗਲਤੀ ਹੋ ਗਈ,
ਚੱਲ ਕੋਈ ਨੀ, ਚੱਲ
ਤੇਰੇ ਭਰਾ ਦੀ ਸੱਸ ਆ, ਤੇਰੀ ਨਹੀਂ ਹੈਗੀ। ਚੱਲ।
ਚੱਲ।
ਮੇਰੀ ਵੀ ਸੱਸ ਹੀ ਲੱਗੀ।